पाकिस्तान के बॉर्डर के पास पड़ता है ये गांव, मतलब सिर्फ चार पाँच किलोमीटर है पाकिस्तान के बॉर्डर से।
तो माइंड है ना, कोई डिस्टर्ब है।
हाँ जी। हेलो।
जी सर।
हाँ जी, हाँ जी, बोलिए भाई साहब।
अ, बोल रहे हैं कि सर कि बात सही है, यही का है, बिहार का।
ओके। अच्छा अच्छा, आपके गांव का ही है जी?
हाँ हाँ हाँ, गाँव का है।
ਓਕੇ। ਤੁਹਾਡੇ ਪਿੰਡ ਦਾ ਵੀ ਇੱਕ ਕੇਸ ਆਇਆ ਸੀ ਮੇਰੇ ਕੋਲ ਆ, ਉਲਟਾ ਬਾਅਦ ਵਿੱਚ ਮੇਰੇ ਵਿਰੁੱਧ ਹੋ ਗਏ ਉਹ।
ਹਾਂਜੀ।
ਤੇ ਕੈਂਸਰ ਦੀ ਵੀ ਲਾਸਟ ਸਟੇਜ ਸੀ। ਡਾਕਟਰ ਕਹਿੰਦਾ ਵੀ ਨੜਿੰਨਵੇਂ ਪਰਸੈਂਟ ਬੱਚਾ ਖਤਮ ਆ। ਉਹ ਕਹਿੰਦਾ ਇਹਦੇ ਬੱਚੇ ਦੇ ਕੋਈ ਚਾਂਸਸ ਨਹੀਂ ਹੈਗੇ। ਠੀਕ ਹੈ ਜੀ। ਮੈਂ ਕਿਹਾ ਸਰ, ਜੇ ਤੁਸੀਂ ਕਹਿੰਦੇ ਨੜਿੰਨਵੇਂ ਪਰਸੈਂਟ ਬੱਚਾ ਖਤਮ ਆ, ਪਰ ਆਪਾਂ ਉਹਨੂੰ ਘਰ ਵੀ ਰੱਖ ਨਹੀਂ ਸਕਦੇ ਹਨਾ, ਵੀ ਤੁਸੀਂ ਤੁਸੀਂ ਇਹਦਾ ਕੋਈ ਦੱਸੋ, ਕੋਈ ਅਹ, ਹੁਣ ਉਪਾਅ ਦੱਸੋ ਕੋਈ।
ਹਾਂਜੀ।
ਉਹ ਅਗਲੇ ਦਿਨ ਡਾਕਟਰ ਨੂੰ ਉਹ ਮਿਲੇ ਨਾ, ਉਹ ਕਿਸੇ ਹੋਰ ਡਾਕਟਰ ਨੂੰ ਮਿਲ ਪਏ। ਕਹਿੰਦੇ ਵੀ ਅਸੀਂ ਪੀਜੀ ਚੰਡੀਗੜ੍ਹ ਜਾਣਾ ਵਾ। ਉਹ ਡਾਕਟਰ ਨੇ ਅਹ, ਕੀ ਲਿਖ ਕੇ ਦੇਤਾ ਇਹਨਾਂ ਨੇ, ਨਾ ਇਹਨਾਂ ਨੇ ਪੜਿਆ ਨਾ ਮੈਨੂੰ ਧਿਆਨ ਨਾਲ ਲਿਖ ਕੇ ਦੇਤਾ ਵੀ ਇਹ ਆਪਣੀ ਮਰਜ਼ੀ ਨਾਲ ਛੁੱਟੀ ਲੈ ਕੇ ਜਾ ਰਿਹਾ। ਇਦਾਂ ਹੀ ਆ, ਕੱਲ ਹੁਣ ਰਾਤ ਬਾਰਾਂ ਵਜੇ ਆਏ। ਕੱਲ ਸਾਡੇ ਲਾਗੇ ਉਹਦੀ ਮਾਤਾ ਸੀ ਕੋਈ ਅਪਸੈਟ ਸੀ, ਉਹਨੂੰ ਲੈ ਕੇ ਲੱਭ ਲੁੱਭ ਕੇ ਉਹਨੂੰ ਛੱਡ ਕੇ ਆਏ।
ਬਸ।
ਹਾਂ, ਤੇ ਹੁਣ ਸਵੇਰੇ ਸਵੇਰੇ ਹੁਣ ਸਵੇਰੇ ਲੁਧਿਆਣੇ ਜਾਣਾ ਵਾ।
ਨਹੀਂ ਬਾਬਾ ਜੀ, ਬਹੁਤ ਵਧੀਆ ਕੰਮ ਕਰਨ ਦੇ ਤੁਹਾਨੂੰ।
ਹਾਂ, ਨਹੀਂ ਚਲੋ ਧੰਨਵਾਦ ਤੁਹਾਡਾ। ਤੁਹਾਡੇ ਪਿੰਡ ਦਾ ਵੀ ਇੱਕ ਕੇਸ ਆਇਆ ਸੀ ਮੇਰੇ ਕੋਲ ਆ, ਉਲਟਾ ਬਾਅਦ ਵਿੱਚ ਮੇਰੇ ਵਿਰੁੱਧ ਹੋ ਗਏ ਉਹ।
ਹਾਂਜੀ। ਨਹੀਂ ਨਹੀਂ ਬਾਬਾ ਜੀ, ਇਹ ਗਲਤ ਗੱਲ ਆ।
ਕਿਹੜੇ ਪਿੰਡ ਦਾ?
ਪੰਜਾਹ ਹਜ਼ਾਰ ਰੁਪਇਆ ਬਾਅਦ ਚ ਉਹਨੂੰ ਮੈਂ ਸਿਰਫ ਭੈਣ ਨੂੰ ਮੈਂ ਕਿਹਾ ਮੇਰੀ ਨੂੰ ਕੋਈ ਮਿਹਣਾ ਨਾ ਮਾਰੇ, ਇਸੇ ਕਰਕੇ ਪੰਜਾਹ ਹਜ਼ਾਰ ਰੁਪਇਆ ਦਿੱਤਾ ਉਹਨਾਂ ਨੂੰ। ਤੇ ਬਾਅਦ ਵਿੱਚ ਉਹ ਨਿਕਲੇ ਕਿੱਦਾਂ, ਉਹਨਾਂ ਨੂੰ ਪੁੱਛੋ ਵੀ ਕਿੱਦਾਂ ਨਿਕਲੇ ਉਹਨਾਂ ਚੋਂ। ਤੁਹਾਡੇ ਪਿੰਡ ਦਾ ਮੁੰਡਾ ਸੀਗਾ, ਇਹ ਰੱਬ ਤੁਹਾਡਾ ਭਲਾ ਕਰੇ, ਉੱਚੀ ਜਿਹੀ ਥਾਂ ਤੇ ਗਲੀ ਆ, ਉੱਚੀ ਜਿਹੀ ਥਾਂ ਤੇ ਉਹ ਮੁੰਡੇ ਨੂੰ ਹੋ ਗਈ ਸੀਗੀ ਕੈਂਸਰ।
ਹਾਂਜੀ।
ਠੀਕ ਹੈ ਜੀ। ਤੇ ਕੈਂਸਰ ਹੋ ਗਈ ਮੁੰਡੇ ਨੂੰ ਤੇ ਉਹਨੂੰ ਐਡਮਿਟ ਕਰਾਇਆ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਉਹਨਾਂ ਨੇ।
ਹਾਂਜੀ।
ਉਹ ਮੇਰੀ ਭੈਣ ਨੇ ਮੈਨੂੰ ਫੋਨ ਲਾਇਆ। ਉਹਦੇ ਨਾ ਪਰਿਵਾਰ ਦੇ ਵਿੱਚੋਂ ਪਿਓ ਵੀ ਅਹ ਮਤਲਬ ਕਿ ਨਹੀਂ ਚੰਗਾ ਤ- ਤੁਰਦਾ ਫਿਰਦਾ, ਮਾਂ ਹੀ ਇਕੱਲੀ, ਉਹ ਵੀ ਅਨਪੜ੍ਹ ਜੀ, ਮਤਲਬ ਪੜ੍ਹੀ ਲਿਖੀ ਸੀਗੀ ਸਾਡੇ।
ਹਾਂਜੀ।
ਤੇ ਉਹ ਮੇਰੀ ਭੈਣ ਨੇ ਮੈਨੂੰ ਫੋਨ ਕੀਤਾ ਕਿ ਇੱਕ ਆਪਣੇ ਪਿੰਡੋਂ ਅਹ, ਹੈਗਾ ਵਾ।
ਹੂੰ, ਬਹੁਤ ਪੁਰਾਣਾ ਕੇਸ ਹੋਇਆ।
ਇਹ ਹਾਂ, ਦੋ ਦੋ ਤਿੰਨ ਸਾਲ ਪੁਰਾਣਾ ਵਾ, ਵੀ ਆ- ਵੀ ਇੱਕ ਸਾਡੇ ਪਿੰਡੋਂ ਵੀਰ ਵਾ, ਉਹ ਉਹਨੂੰ ਅੰਮ੍ਰਿਤਸਰੋਂ ਜਵਾਬ ਦੇਤਾ ਵਾ ਤੇ ਉਹਦੀ ਹੈਲਪ ਕਰ ਹਨਾ।
ਯਾਦ ਆ ਗਿਆ ਮੈਨੂੰ।
ਹਾਂਜੀ।
ਮੈਂ ਭੈਣੇ ਪਰਿਵਾਰ ਚ ਕੌਣ ਆ? ਕਹਿੰਦੀ ਉਹਨੂੰ ਸਾਂਭਣ ਸੁੰਭਣ ਵਾਲਾ ਵੀ ਕੋਈ ਨਹੀਂ ਹੈਗਾ, ਮਾਂ ਉਹ ਵੀ ਬਜ਼ੁਰਗ ਆ।
ਹਾਂਜੀ।
ਮੈਂ ਭੈਣੇ ਮੈਂ ਮਦਦ ਤੇ ਕਰ ਦੂੰਗਾ, ਪਰ ਸੰਭਾਲਣ ਵਾਲਾ ਕੌਣ ਹੋਊਗਾ?
ਹਾਂਜੀ।
ਠੀਕ ਹੈ ਜੀ। ਕਹਿੰਦੀ ਨਹੀਂ, ਤੂੰ ਉਹਨਾਂ ਦੀ ਮਦਦ ਕਰ। ਮੈਂ ਕਿਹਾ ਫਿਰ ਕੌਣ ਸੰਭਾਲੂਗਾ ਉਹਨਾਂ ਨੂੰ?
ਹੂੰ,
ਠੀਕ ਹੈ ਜੀ। ਪਹਿਲਾਂ ਉਹਨਾਂ ਨੂੰ ਮੇਰੀ ਭੈਣ ਨੂੰ ਪਤਾ ਹੀ ਨਹੀਂ ਵੀ ਬਿਮਾਰ ਕੀ ਬਿਮਾਰੀ ਉਹਨੂੰ ਕੀ ਕੋਈ ਜਾਂ ਕੁਝ ਨਹੀਂ ਸੀ ਪਤਾ ਉਹਨੂੰ। ਤੇ ਮੈਂ ਕਿਹਾ ਤੂੰ ਪਹਿਲਾਂ ਇਦਾਂ ਕਰ, ਅਹ ਮੈਂ ਕਿਹਾ ਜਾਂ ਤੇ ਆਪ ਹਸਪੀਟਲ ਜਾ ਕੇ ਮੇਰੇ ਡਾਕਟਰ ਨਾਲ ਗੱਲ ਕਰਾ, ਪਤਾ ਤੇ ਲੱਗੇ ਵੀ ਉਹਨੂੰ ਪ੍ਰੋਬਲਮ ਕੀ ਆ।
ਹਾਂਜੀ।
ਜਦੋਂ ਮੈਂ ਡਾਕਟਰ ਨਾਲ ਗੱਲ ਕੀਤੀ, ਮੈਂ ਪੁੱਛਿਆ ਸਰ ਕੀ ਗੱਲ ਆ, ਪ੍ਰੋਬਲਮ ਕੀ?
ਹਾਂਜੀ।
ਕਹਿੰਦੇ ਵੀ ਇਹਨੂੰ ਕੈਂਸਰ ਆ, ਇਹਦੀ ਟਾਇਲਟ ਵਾਲੀ ਜਗ੍ਹਾ ਨਹੀਂ ਨਾੜੀ, ਉਹਦੇ ਵਿੱਚ ਸੀਗੀ ਅਹ ਰਸੌਲੀ।
ਹਾਂਜੀ।
ਠੀਕ ਹੈ ਜੀ। ਜਿਹਦਾ ਕਰਕੇ ਉਹਨੂੰ ਟਾਇਲਟ ਨਹੀਂ ਸੀ ਆਉਂਦੀ, ਬੰਦ ਪਿਆ ਸੀਗਾ ਤੇ ਉਹਦੇ ਵਿੱਚ ਰਸੌਲੀ ਦੇ ਵਿੱਚ ਕੈਂਸਰ ਸੀ।
ਹਾਂਜੀ।
ਠੀਕ ਹੈ ਜੀ। ਤੇ ਕੈਂਸਰ ਦੀ ਵੀ ਲਾਸਟ ਸਟੇਜ ਸੀ। ਡਾਕਟਰ ਕਹਿੰਦਾ ਵੀ ਨੜਿੰਨਵੇਂ ਪਰਸੈਂਟ ਬੱਚਾ ਖਤਮ ਆ।
ਉਹ ਕਹਿੰਦਾ ਇਹਦੇ ਬੱਚੇ ਦੇ ਕੋਈ ਚਾਂਸਸ ਨਹੀਂ ਹੈਗੇ। ਠੀਕ ਹੈ ਜੀ। ਮੈਂ ਕਿਹਾ ਸਰ, ਜੇ ਤੁਸੀਂ ਕਹਿੰਦੇ ਨੜਿਨਵੇਂ ਪਰਸੈਂਟ ਬੱਚਾ ਖਤਮ ਆ, ਪਰ ਆਪਾਂ ਉਹਨੂੰ ਘਰ ਵੀ ਰੱਖ ਨਹੀਂ ਸਕਦੇ ਹਨਾ, ਵੀ ਤੁਸੀਂ ਤੁਸੀਂ ਇਹਦਾ ਕੋਈ ਦੱਸੋ, ਕੋਈ ਹੁਣ ਉਪਾਅ ਦੱਸੋ ਕੋਈ ਵੀ ਕੀ ਕਰੀਏ ਜਾਈਏ। ਕਹਿੰਦਾ ਜਾਂ ਤੁਸੀਂ ਲੈ ਜਾਓ ਉਹਨੂੰ ਦਿੱਲੀ ਆ, ਦੂਜਾ ਗੰ- ਅਹ ਸਾਮੀ ਪਤਾ ਨਹੀਂ ਕਿਹੜਾ ਹਸਪੀਟਲ ਆ, ਉੱਥੇ ਲੈ ਜਾਓ, ਜਾਂ ਫਿਰ ਪੀਜੀ ਚੰਡੀਗੜ੍ਹ ਲੈ ਜਾਓ, ਪਰ ਔਖਾ ਬਹੁਤ ਜ਼ਿਆਦਾ ਬੰਦੇ ਦਾ। ਮੈਂ ਸਰ ਤੁਸੀਂ ਰੈਫਰ ਕਰ ਦੋਗੇ? ਕਹਿੰਦਾ ਹਾਂ, ਮੈਂ ਰੈਫਰ ਕਰ ਦੂੰਗਾ, ਸੁਬਾਹ ਰੈਫਰ ਕਰ ਦੂੰਗਾ, ਇਸ ਕੋਲ ਦਾ ਟਾਈਮ ਹੈਗਾ। ਤੇ ਮੈਂ ਕਿਹਾ ਚਲੋ ਸਰ ਠੀਕ ਆ। ਮੈਂ ਪਰਿਵਾਰ ਨਾਲ ਗੱਲ ਕੀਤੀ, ਮੈਂ ਸਵੇਰੇ ਇਦਾਂ ਕਰਿਓ, ਮੈਂ ਕਿਹਾ ਤੁਸੀਂ ਡਾਕਟਰ ਤੋਂ ਰੈਫਰ ਕਰਵਾ ਕੇ ਤੇ ਪੀਜੀ ਚਲ ਜਾਓ। ਉਹਨਾਂ ਕੀ ਕੀਤਾ ਕਿ ਉਹ ਮਿਲੇ ਕਿਸੇ ਨਵੇਂ ਡਾਕਟਰ ਨੂੰ ਜਾ ਕੇ। ਉਹ ਠੀਕ ਆ ਵੀਰ ਜੀ? ਉਹ ਠੀਕ ਆ ਵੀਰੇ?
ਵਧੀਆ ਵੀਰ ਜੀ।
ਤੇ ਨਹੀਂ ਚਲੋ ਧੰਨਵਾਦ ਭਰਾ ਤੁਹਾਡਾ ਵੀਰਾਂ ਦਾ।
ਚਲੋ ਮੈਂ ਦਰਸ਼ਨ ਹੋਏ ਤੁਹਾਡੇ। ਵਧੀਆ ਵੀਰ ਜੀ, ਕੀ ਹਾਲ? ਵਧੀਆ ਭਾਜੀ, ਠੀਕ ਠਾਕ।
ਇੱਥੇ ਲੱਗ ਗਏ ਆਪਾਂ?
ਹਾਂਜੀ, ਆ ਜਾਓ ਜਲ ਪਾਣੀ ਬਾਬਾ ਜੀ।
ਨਹੀਂ ਬਸ ਧੰਨਵਾਦ। ਉਹ ਨਾ ਬਜ਼ੁਰਗ ਸੀ ਕੋਈ ਲੈ ਕੇ, ਹੁਣ ਉਹਨੂੰ ਵਿਚਾਰ ਨੂੰ ਗੱਡੀ ਏਸੀ ਚਲਾ ਦੇ ਗਰਮ ਆ।
ਬਸ ਚੱਲ ਗਈ। ਕੱਲ ਪਰਸੋਂ ਦੇ ਇੱਥੇ
ਹਾਂ ਹਾਂ, ਤੇ ਇਹਨਾਂ ਨੇ ਵੀਰ ਜੀ ਹੋਣਾ ਦੱਸਿਆ ਸੀ ਤੇ ਮੈਂ ਕਿਹਾ ਚੱਲ ਲੈਣ ਆ ਜੀ, ਤੇ ਇਹਨਾਂ ਨੇ ਦੁੱਖ ਸੁੱਖ ਖੋਲਣ ਲੱਗ ਪਿਆ ਆਪਣੇ। ਤੇ ਨਹੀਂ ਬਸ ਧੰ- ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ।
ਹਾਂਜੀ, ਕਿੱਥੇ ਤੁਰਿਆ ਫਿਰਦਾ ਸੀਗਾ ਉਹ, ਬਸ ਉਹਨੂੰ ਲੈਣ ਆਏ।
ਤੇ ਕੀ ਹੋਇਆ ਕਿ ਜਦੋਂ ਅਗਲੇ ਦਿਨ ਡਾਕਟਰ ਨੂੰ ਉਹ ਮਿਲੇ ਨਾ, ਉਹ ਕਿਸੇ ਹੋਰ ਡਾਕਟਰ ਨੂੰ ਮਿਲ ਪਏ, ਕਹਿੰਦੇ ਵੀ ਅਸੀਂ ਪੀਜੀ ਚੰਡੀਗੜ੍ਹ ਜਾਣਾ ਵਾ। ਉਹ ਡਾਕਟਰ ਨੇ ਅਹ, ਕੀ ਲਿਖ ਕੇ ਦੇ ਦਿੱਤਾ ਇਹਨਾਂ ਨੇ, ਨਾ ਇਹਨਾਂ ਨੇ ਪੜਿਆ ਨਾ ਮੈਨੂੰ ਧਿਆਨ ਨਾਲ ਲਿਖ ਕੇ ਦੇਤਾ ਵੀ ਇਹ ਆਪਣੀ ਮਰਜ਼ੀ ਨਾਲ ਛੁੱਟੀ ਲੈ ਕੇ ਜਾ ਰਹੇ ਆ। ਠੀਕ ਹੈ ਜੀ, ਆਪਣੀ ਮਰਜ਼ੀ ਨਾਲ ਛੁੱਟੀ ਲੈ ਕੇ ਜਾ ਰਹੇ ਆ। ਤੇ ਇੱਕ ਹੁੰਦਾ ਵਾ ਡਾਕਟਰ ਦੀ ਮਰਜ਼ੀ ਨਾਲ ਲੈ ਕੇ ਜਾਈਏ ਤੇ ਅਗਲਾ ਹਸਪੀਟਲ ਜਦੋਂ ਇੱਥੋਂ ਰੈਫਰ ਕਰਦੇ ਨੇ ਛੋਟੇ ਹਸਪੀਟਲ ਤੋਂ, ਜਿਵੇਂ ਅੰਮ੍ਰਿਤਸਰ ਛੋਟਾ ਵਾ ਤੇ ਪੀਜੀ ਵੱਡਾ ਵਾ, ਤਾਂ ਉਹ ਉਤਲੇ ਡਾਕਟਰ ਨੂੰ ਹੱਥ ਪਾਉਣਾ ਹੀ ਪੈਣਾ ਵਾ। ਇਹਨਾਂ ਨੇ ਪਰ ਕਾਗਜ਼ ਤੇ ਲਿਖਾ ਲਿਆ ਵੀ ਇਹ ਆਪਣੀ ਮਰਜ਼ੀ ਨਾਲ ਛੁੱਟੀ ਲੈ ਕੇ ਜਾ ਰਹੇ ਆ। ਉਹ ਡਾਕਟਰ ਲਿਖ ਲਿਖ ਲੈਂਦੇ ਆ। ਤੇ ਇਹਨਾਂ ਨੇ ਜਦੋਂ ਜਾ ਕੇ ਕਾਗਜ਼ ਵਿਖਾਇਆ, ਉਹ ਕਹਿੰਦੇ ਤੁਸੀਂ ਤਾਂ ਆਪਣੀ ਮਰਜ਼ੀ ਨਾਲ ਛੁੱਟੀ ਲੈ ਕੇ ਆਏ ਜੇ। ਠੀਕ ਹੈ ਜੀ, ਤੁਹਾਡਾ ਇਲਾਜ ਉੱਥੇ ਚੱਲਣ ਡਿਆ ਸੀਗਾ, ਚਲੋ ਵਾਪਸ ਉੱਥੇ। ਉਹਨਾਂ ਨੇ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦੇ ਉਹਨਾਂ ਦੇ ਦਾਖਲ ਨਹੀਂ ਕੀਤਾ ਮਰੀਜ਼, ਤੁਸੀਂ ਸਾਨੂੰ ਇੱਥੇ ਖੱਜਲ ਖਰਾਬ ਕਰਨ ਡਏ। ਮੈਂ ਕਿਹਾ ਯਾਰ ਦਾਖਲ ਨਹੀਂ ਕੀਤਾ, ਮੈਂ ਕਿਹਾ ਇਹ ਤਾਂ ਹੋ ਹੀ ਨਹੀਂ ਸਕਦਾ। ਮੈਂ ਰੈਫਰ ਲੈਟਰ ਫੜਿਆ ਹੋਵੇ ਤੇ ਮੈਂ ਕਿਹਾ ਅਗਲਾ ਕਿਉਂ ਨਾ ਦਾਖਲ ਕਰੂਗਾ, ਇਹ ਤਾਂ ਹੋ ਹੀ ਨਹੀਂ ਸਕਦਾ। ਮੈਂ ਕਿਹਾ ਰੈਫਰ ਲੈਟਰ ਦੀ ਫੋਟੋ ਭੇਜੋ ਮੈਨੂੰ। ਜਦੋਂ ਉੱਤੇ ਜੇ ਮੈਂ ਪੜਿਆ ਤੇ ਮੈਂ ਮਾਰਾ ਮੱਥੇ ਨੂੰ ਹੱਥ, ਮੈਂ ਗੁਰੂ ਤੁਸੀਂ ਰੈਫਰ ਲੈਟਰ ਪੜ੍ਹ ਹੀ ਲੈਂਦੇ, ਕਿਸੇ ਨੂੰ ਪੜ੍ਹਾ ਲੈਂਦੇ। ਮੈਂ ਉੱਥੇ ਲਿਖਿਆ ਵੀ ਆਪਣੀ ਮਰਜ਼ੀ ਨਾਲ ਛੁੱਟੀ ਲੈ ਕੇ ਜਾ ਰਹੇ ਆ। ਫਿਰ ਕੀ ਹੁੰਦਾ ਵਾ ਕਿ ਉਹ ਆ ਆ ਜਾਂਦੇ ਆ ਘਰੇ, ਘਰੇ ਆ ਜਾਂਦੇ ਆ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਕਿ ਮੈਂ ਕਿਹਾ ਮੈਂ ਮੇਰੇ ਕੋਲ ਚਲੋ ਅ, ਲੱਖ ਡੇਢ, ਕਿਉਂਕਿ ਮੈਂ ਉਹਨਾਂ ਦੀ ਸ਼ਾਇਦ ਵੀਡੀਓ ਪਾਈ ਸੀ ਸ਼ਾਇਦ, ਮੈਂ ਕਿਹਾ ਮੈਂ ਲੱਖ ਡੇਢ ਲੱਖ ਤੱਕ ਦੀ ਮਦਦ ਕਰ ਸਕਦਾ ਵਾਂ ਮੈਂ, ਤਾਂ ਜਿਹੜੇ ਵੀ ਹਸਪੀਟਲ ਤੇ ਤੁਸੀਂ ਲੈ ਕੇ ਜਾਣਾ ਤੁਸੀਂ ਲੈ ਕੇ ਚੱਲ ਜਾਓ, ਇਹ ਮੈਂ ਮਦਦ ਕਰ ਦੇਣਾ। ਕੀ ਹੁੰਦਾ ਕਿ ਉਹ ਚੱਲ ਜਾਂਦੇ ਆ, ਕਦੀ ਅੱਜ ਇੱਧਰਲੇ ਬੰਨੇ ਚਮਤਕਾਰ ਵਾਲੇ ਤੇ ਕਦੀ ਉੱਧਰਲੇ ਬੰਨੇ ਚਮਤਕਾਰ ਵਾਲੇ। ਮੈਂ ਬੜੇ ਭਾਜੀ ਤੁਸੀਂ ਅਹ, ਮੈਂ ਅਹ, ਬਾਬੇ ਦੀਪ ਸਿੰਘ ਦੇ ਗੁਰਦੁਆਰੇ ਸਾਹਮਣੇ ਖਲੋਤਾ ਵਾਂ, ਮੈਂ ਪੰਦਰਾਂ ਵੀਹ ਦਿਨ ਖੁਦ ਉਹਨਾਂ ਨੂੰ ਫੋਨ ਲਾਉਂਦਾ ਰਿਹਾ ਵੀ ਮਾਤਾ ਅਹ, ਬੱਚੇ ਦਾ ਕੀ ਹਾਲ ਆ, ਦੱਸੋ ਉਹਨੂੰ ਹਸਪੀਟਲ ਖੜਨਾ ਕਿ ਨਹੀਂ ਖੜਨਾ, ਕਿਉਂਕਿ ਮੇਰੀ ਮੈਂ ਜਦੋਂ ਕਿਸੇ ਦੀ ਵੀਡੀਓ ਪਾ ਦੇਵਾਂ ਨਾ, ਉਹ ਮੇਰੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ। ਮੈਂ ਜਵਾਬ ਦੇਣਾ ਹੁੰਦਾ ਸੰਗਤ ਨੂੰ ਵੀ ਉਹ ਬੰਦੇ ਦਾ ਕੀ ਬਣਿਆ ਜਿਹਦੇ ਵਾਸਤੇ ਤੁਸੀਂ ਵੀਡੀਓ ਪਾਈ ਜਾਂ ਸੇਵਾ ਭੇਜੀ ਆ, ਉਹਦਾ ਮੈਂ ਰਿਜ਼ਲਟ ਵੀ ਦੇਣਾ ਹੁੰਦਾ ਵਾ। ਠੀਕ ਹੈ ਜੀ। ਤੇ ਜੇਕਰ ਮੈਂ ਰਿਜ਼ਲਟ ਦਊਂਗਾ ਤਾਂ ਹੀ ਮੇਰੇ ਨਾਲ ਦੁਨੀਆ ਜੁੜੂਗੀ, ਨਹੀਂ ਤੇ ਇੱਕ ਦਿਨ ਤੇ ਸਾਧ ਦਾ ਤਾਂ ਆਉਣਾ ਹੀ ਹੋਣਾ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਮੈਂ ਨਾ ਜਦੋਂ ਉਹਨਾਂ ਨੂੰ ਫੋਨ ਲਾਉਣਾ ਵਾਰ-ਵਾਰ, ਉਹਨਾਂ ਕਦੀ ਫੋਨ ਨਾ ਚੁੱਕਣਾ, ਠੀਕ ਹੈ ਜੀ। ਇਹ ਮੈਂ ਅੱਠ ਦਸ ਵਜੇ ਕਿਤੇ ਫੋਨ ਲਾਉਣੇ, ਫਿਰ ਜਾ ਕੇ ਉਹਨਾਂ ਫੋਨ ਚੁੱਕਣਾ ਤੇ ਉਹਨਾਂ ਆਖਣਾ ਵੀ ਮਾਤਾ ਨੇ ਆਖਣਾ ਪੁੱਤ ਇਹ, ਇਹ ਮੁੰਡੇ ਨੂੰ ਖੜਦੇ ਆ, ਅੱਜ ਕਰਦੇ ਆ, ਜੋ ਕਰਦੇ ਆ, ਉਹ ਸਿਆਣਿਆਂ ਵਾਲੇ ਚਲੇ ਗਏ। ਮੇਰੀ ਭੈਣ ਨੇ ਮੈਨੂੰ ਫੋਨ ਲਾ ਕੇ ਦੱਸਤਾ ਵੀ ਹੁਣ ਉਹਨਾਂ ਦੀ ਟੈਨਸ਼ਨ ਨਾ ਲੈ, ਉਹ ਸਿਆਣਿਆਂ ਵਾਲੇ ਚਲੇ ਗਏ ਆ। ਮੈਂ ਕਿਹਾ ਚੱਲ ਜੇ ਸਿਆਣਿਆਂ ਵਾਲੇ ਚਲੇ ਗਏ ਤਾਂ ਚਲੋ ਠੀਕ ਆ। ਤੁਹਾਡੇ ਪਿੰਡ ਦਾ ਗਰਲਾਲ ਮੁੰਡਾ ਫਿਰ ਮੈਨੂੰ ਹਫ਼ਤੇ ਬਾਅਦ ਫੋਨ ਲਾਉਂਦਾ, ਸਰਪੰਚਾਂ ਦਾ ਮੁੰਡਾ ਗਰਲਾਲ, ਠੀਕ ਹੈ ਜੀ। ਮੈਨੂੰ ਕਹਿੰਦਾ ਇਹ ਵੀਰ ਤੂੰ ਉਹਦੀ ਵੀਡੀਓ ਪਾਈ, ਉਦੋਂ ਮੈਨੂੰ ਉਹ ਜੁੜਿਆ ਨਹੀਂ ਸੀ, ਹੁਣ ਤੇ ਚੱਲ ਮੇਰੇ ਨਾਲ ਉਹਦਾ ਕਾਫੀ ਅਟੈਚਮੈਂਟ ਹੋ ਗਈ ਆ। ਮੈਨੂੰ ਕਹਿੰਦਾ ਵੀ ਤੂੰ ਉਹਦੀ ਵੀਡੀਓ ਪਾਈ, ਤੂੰ ਇਲਾਜ ਕਿਉਂ ਨਹੀਂ ਕਰਾ ਕੇ ਦਿੰਦੇ ਉਹਨਾਂ ਦਾ, ਤੂੰ ਵੀਡੀਓ ਪਾਈ ਆ। ਮੈਂ ਕਿਹਾ ਵੀਰ ਮੈਂ ਵੀਡੀਓ ਪਾਈ, ਮੈਂ ਮੰਨਦਾ ਵਾਂ। ਮੈਂ ਕਿਹਾ ਮੈਂ ਇਲਾਜ ਕਰਾਉਣ ਨੂੰ ਤਿਆਰ ਵਾਂ। ਮੈਂ ਕਿਹਾ ਤੂੰ ਬੜੀ ਬੋ- ਇੱਕ ਮੈਨੂੰ ਜੋਸ਼ ਜਿਹਾ ਨਾਲ ਬੋਲਣ ਡਿਆ। ਮੈਂ ਕਿਹਾ ਮੈਂ ਕਿਹਾ ਤੇਰੇ ਪਿੰਡ ਦਾ ਬੰਦਾ ਵਾ, ਮੈਂ ਥੋੜ੍ਹਾ ਜਿਹਾ ਉਹਨੂੰ ਜ਼ਮੀਰ ਜੀ ਨੂੰ ਉਹਦੇ ਨੂੰ ਧੱਕਾ ਮੈਂ ਲਾਇਆ। ਮੈਂ ਕਿਹਾ ਤੇਰੇ ਪਿੰਡ ਦਾ ਬੰਦਾ ਵਾ, ਮੈਂ ਕਿਹਾ ਜੇ ਤੂੰ ਬਹੁਤਾ, ਮੈਂ ਕਿਹਾ ਉਹਦਾ ਦੁੱਖ ਵਾ ਤੇ ਲੈ ਕੇ ਚੱਲ ਹਸਪੀਟਲ। ਮੈਂ ਕਿਹਾ ਪੈਸਾ ਮੈਂ ਲਾਊਂਗਾ, ਪੈਸਾ ਮੈਂ ਕਿਹਾ ਮੈਂ ਲਾਊਂਗਾ, ਮੈਂ ਕਿਹਾ ਲੈ ਕੇ ਚੱਲ। ਉਹ ਭਾਜੀ ਹਸਪੀਟਲ ਲੈ ਕੇ ਗਿਆ, ਤੁਰਿਆ ਮੁੰਡਾ ਉਹ। ਅੰਮ੍ਰਿਤਸਰ ਲੈ ਕੇ ਗਿਆ, ਦਸ ਹਜ਼ਾਰ ਰੁਪਇਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੈਨੂੰ ਦਸ ਹਜ਼ਾਰ ਰੁਪਇਆ ਕਰਕੇ ਪਾਊਂਗਾ, ਠੀਕ ਹੈ ਜੀ। ਮੈਨੂੰ ਜਦੋਂ ਤੂੰ ਦਸ ਹਜ਼ਾਰ ਦਾ ਮੈਨੂੰ ਹਿਸਾਬ ਦੇ ਦੇਂਗਾ, ਅਗਲਾ ਦਸ ਹਜ਼ਾਰ ਮੈਂ ਉਦੋਂ ਪਾਊਂ ਤੈਨੂੰ। ਵੀ ਏਦਾਂ ਨਹੀਂ ਵੀ ਮੈਂ ਤੈਨੂੰ ਦਸ ਹਜ਼ਾਰ ਪਾਈ ਜਾਊਂਗਾ ਤੇ ਤੂੰ ਆਖੇ ਵੀਰੇ ਦਵਾਈ ਤੇ ਲਾ ਕੇ। ਮੈਂ ਕਿਹਾ ਮੈਨੂੰ ਉਹਦੇ ਓਰੀਜਨਲ ਬਿੱਲ ਚਾਹੀਦੇ ਆ, ਠੀਕ ਹੈ ਜੀ। ਦਸ ਹਜ਼ਾਰ ਰੁਪਇਆ ਪਾਇਆ, ਠੀਕ ਹੈ ਜੀ। ਸੱਤ ਅੱਠ ਹਜ਼ਾਰ ਵਿੱਚੋਂ ਲੱਗਾ ਤਾਂ ਬੰਦੇ ਦੀ ਉੱਥੇ ਡੈਥ ਹੋ ਗਈ ਹਸਪੀਟਲ ਦੇ ਵਿੱਚ, ਠੀਕ ਹੈ ਜੀ। ਤੇ ਚਲੋ ਬੰਦੇ ਨੂੰ ਪਤਾ ਸੀਗਾ, ਖੜਿਆ ਗਰਲਾਲ ਨੇ, ਬੈਕਅਪ ਮੇਰੇ ਨਾਲ ਸੀ ਉਹਦਾ। ਮਾਮ ਜਦੋਂ ਡੈਥ ਹੋ ਗਈ ਵਾਪਸ ਲੈ ਆਇਆ ਤੇ ਉਧਰ ਮਰੀਆ ਦੇ ਸੰਸਕਾਰ ਹੋਣ ਡਿਆ ਤੇ ਮਾਮਾ ਪਤਾ ਨਹੀਂ ਕਿਹੜਾ ਉਹਦਾ ਅਹ, ਹੈਗਾ, ਉਹਦਾ ਮੁੰਡੇ ਦਾ ਮਾਮਾ ਸ਼ਾਇਦ ਮਾਨੋ ਚਾਲ, ਉਹਨੇ ਮੈਨੂੰ ਫੋਨ ਲਾਇਆ ਮਰੀਆ ਚ। ਮੈਨੂੰ ਕਹਿੰਦਾ ਤੇਰੇ ਕੀੜੇ ਪੈ ਪੈ- ਪੈਣੇ ਤੇ ਤੇਰੇ ਕੀੜੇ ਪੈ ਗਏ, ਤੂੰ ਮਰਨਾ, ਤੂੰ ਕਿਸੇ ਅਹ, ਇਹ ਵਿਚਾਰੇ ਗਰੀਬ ਦੇ ਨਾਂ ਤੇ ਪੈਸੇ ਕਮਾ ਕੇ ਤੇ ਤੂੰ ਆਪਣਾ ਘਰ ਚਲਾਉਣਾ। ਮੈਂ ਕਿਹਾ ਮੈਂ ਕਿਹਾ ਭਾਜੀ ਕੀੜੇ ਮੇਰੇ ਇੱਕ ਵਾਰੀ ਪੈ ਚੁੱਕੇ ਆ, ਜਿਹੜੇ ਤੂੰ ਕਿਹਨੂੰ ਉਧਾਰਨਾ ਦੇਣਾ ਨਾ, ਮੈਂ ਇਹ ਦੁਨੀਆ ਵੇਖ ਚੁੱਕਾ ਵਾਂ, ਠੀਕ ਹੈ ਜੀ। ਮੈਂ ਕਿਹਾ ਜੇ ਅਹ, ਮੈਂ ਕਿਹਾ ਜੇ ਅਹ, ਮੈਂ ਉਹਨੂੰ ਮਤਲਬ ਕਿ ਨਹੀਂ ਹੈਲਪ ਕੀਤੀ ਫਿਰ ਕੀਤੀ ਕਹਿੰਦੇ ਆ? ਕਹਿੰਦਾ ਗਰਲਾਲ ਨੇ ਕੀਤੀ, ਸਰਪੰਚਾਂ ਦੇ ਮੁੰਡੇ ਨੇ, ਉਹਨੇ ਹਸਪੀਟਲ ਖੜਿਆ ਉਹਨੂੰ। ਤੇ ਮੈਂ ਗਰਲਾਲ ਨੂੰ ਪੁੱਛਿਆ ਵੀ ਉਹਨੂੰ ਉਹਨੂੰ ਬੈਕਅਪ ਮਗਰ ਕੀਤਾ ਸੀਗਾ, ਠੀਕ ਹੈ ਜੀ। ਮ- ਮੈਨੂੰ ਕਹਿੰਦਾ ਇਹ ਉਹ ਤੇ ਗਰਲਾਲ ਨੇ ਪੈਸੇ ਲਾਏ ਕੋਲੋਂ ਕੀਤੇ ਆ। ਮੈਂ ਕਿਹਾ ਗਰਲਾਲ ਨਾਲ ਇੱਕ ਵਾਰੀ ਗੱਲ ਤੇ ਕਰੋ। ਗਰਲਾਲ ਨੇ ਕਹਿ ਦਿੱਤਾ ਕਿ ਮੈਂ ਅਹ, ਗਰਲਾਲ ਨੇ ਕਹਿ ਦਿੱਤਾ ਕਿ ਹਾਂ ਮੈਨੂੰ ਵੀਰ ਨੇ ਸਪੋਰਟ ਕੀਤੀ, ਮੈਂ ਉਹ ਉਹਨੇ ਮੈਨੂੰ ਭੇਜਿਆ, ਮੈਂ ਉਹਦੇ ਸਿਰ ਤੇ ਗਿਆ, ਮੈਂ ਪੈਸਾ ਨਹੀਂ ਕੋਈ ਕੋਲ ਲਾਇਆ ਕੋਲੋਂ, ਠੀਕ ਹੈ ਜੀ। ਬੜਾ ਭਾਜੀ ਉਹ ਤੇ ਪਹੁੰਚ ਮੇਰੀ ਭੈਣ ਹੁਣ ਉੱਥੇ ਵਿਆਹੀ ਹੈ ਮਾੜੀ ਮਿੱਕੀ, ਉਹ ਗੱਲ ਪਹੁੰਚ ਗਈ ਮੇਰੀ ਅਹ, ਭੈਣ ਦੀ ਸੱਸ ਕੋਲ, ਠੀਕ ਹੈ ਜੀ। ਇਹਨਾਂ ਦੇ ਮੁੰਡੇ ਨੇ ਵੀਡੀਓ ਬਣਾ ਕੇ ਪਾਈ ਹੈ ਤੇ ਉਹਦੇ ਨਾਂ ਤੇ ਪੈਸੇ ਖਾ ਗਿਆ, ਠੀਕ ਹੈ ਜੀ। ਮੈਂ ਇਹਨਾਂ ਨੂੰ ਲਾਇਆ ਫੋਨ, ਮੈਂ ਕਿਹਾ ਮੇਰੀ ਗੱਲ ਸੁਣੋ ਇੱਕ, ਮੈਂ ਕਿਹਾ ਆ, ਤੁਹਾਨੂੰ ਚਾਹੀਦਾ ਕੀ ਆ, ਦੱਸੋ ਕੀ ਚਾਹੀਦਾ? ਮੈਂ ਕਿਹਾ ਮੈਂ ਐਵੇਂ ਦਾ ਬੰਦਾ ਨਹੀਂ ਹੈਗਾ ਕਿ ਕਿਸੇ ਦੇ ਨਾਂ ਤੇ ਪੈਸੇ ਖਾਊਂਗਾ। ਮੈਂ ਕਿਹਾ ਉਹ ਮਰ ਗਿਆ, ਦੱਸੋ ਕੀ ਚਾਹੀਦਾ? ਮੈਨੂੰ ਕਹਿੰਦੇ ਇਹਦਾ ਇਹ ਤੂੰ ਇਹਦਾ ਭੋਗ ਦਾ ਖਰਚਾ ਕਰ ਦੇ। ਮੈਂ ਕਿਹਾ ਚੱਲ ਮੈਂ ਭੋਗ ਦਾ ਖਰਚਾ ਕਰ ਦੇਣਾ। ਨਹੀਂ ਇਹ ਤੂੰ ਏਦਾਂ ਕਰ, ਤੂੰ ਲੱਖ ਰੁਪਇਆ ਦੇ ਦੇ।
ਮੈਂ ਕਿਹਾ ਭਾਜੀ ਮੈਂ ਮਜਬੂਰ ਸੀਗਾ ਕਿਉਂਕਿ ਮੇਰੀ ਭੈਣ ਸੀ ਉਸ ਪਿੰਡ ਵਿਆਹੀ, ਮੈਨੂੰ ਇਹ ਸੀਗਾ ਕਿ ਮੇਰੀ ਭੈਣ ਨੂੰ ਕੋਈ ਮਿਹਣਾ ਨਾ ਮਾਰੇ।
ਹਾਂ, ਹੋ ਗਈ ਨਾ ਗੱਲ। ਹੁੰਦਾ ਹੀ ਆ।
ਅੱਗੇ ਲੱਗੇ ਜਿਹੜੇ ਪਿੰਡ ਦੇ ਬੰਦੇ ਅੱਗੇ ਲੱਗੇ, ਮੈਂ ਕਿਹਾ ਮੈਂ ਪੈਸੇ ਘਰੇ ਆ ਆਣ ਕੇ ਦੇ ਕੇ ਜਾਊਂਗਾ। ਮੈਂ ਕਿਹਾ ਮੈਂ ਵੀਡੀਓ ਵੀ ਲੈਣੀ। ਮੈਂ ਕਿਹਾ ਪੰਜਾਹ ਹਜ਼ਾਰ ਰੁਪਇਆ ਦਊ ਮੈਂ ਅੱਜ, ਪੰਜਾਹ ਹਜ਼ਾਰ ਰੁਪਇਆ ਮੈਂ ਦਊ ਇੱਕ ਮਹੀਨੇ ਨੂੰ, ਮੇਰੇ ਤੋਂ ਇੱਕਦਮ ਪੈਸੇ ਨਹੀਂ ਹੋ ਸਕਦੇ ਕਿਉਂਕਿ ਮੈਂ ਵੀ ਸ- ਸੇਵਾ 'ਚ ਵੀ ਮੈਨੂੰ ਅਹ, ਮਤਲਬ ਕਿ ਲੋੜ ਪੈਂਦੀ ਹੈ।
ਹੂੰ ਹੂੰ
ਕਹਿੰਦੇ ਚੱਲ ਠੀਕ ਆ। ਉਹਨਾਂ ਨੇ ਮੈਂ ਕਿਹਾ ਉਹਨਾਂ ਨੇ ਇੱਕ ਬਹਾਨਾ ਲਾਇਆ ਸੀ ਵੀ ਅਸੀਂ ਮੁੰਡੇ ਦੀ ਖਾਤਰ ਅਸੀਂ ਪੈਲੀ ਗਹਿਣੇ ਪਾਈ ਆ, ਉਹ ਘਰ ਗਹਿਣੇ ਪਾਇਆ ਆਪਣਾ ਢਾਈ ਲੱਖ ਰੁਪਏ ਦੇ ਵਿੱਚ ਘਰ ਘਰ ਗਹਿਣੇ ਪਾਇਆ ਵਾ, ਉਹਦੇ ਵਾਸਤੇ ਅਸੀਂ ਤੇਰੇ ਤੋਂ ਲੱਖ ਰੁਪਇਆ ਮੰਗਣ ਡਏ।
ਅੱਛਾ।
ਪਿੰਡ ਦੇ ਜਿਹੜੇ ਦੋ ਤਿੰਨ ਅੱਗੇ ਲੱਗੇ ਸੀਗੇ ਉਹਨਾਂ ਨੇ ਵੀ ਮੈਨੂੰ ਕਹਿਤਾ ਵੀ ਢਾਈ ਲੱਖ ਰੁਪਏ ਤੇ ਨਾ ਘਰ ਗਹਿਣੇ ਪਾਇਆ। ਮੈਂ ਕੋਈ ਘਰ ਦਾ ਕਾਗਜ਼ ਵਿਖਾ ਦਿਓ। ਨਹੀਂ ਇਹ ਘਰ ਦਾ ਕਾਗਜ਼ ਨਹੀਂ ਹੋਇਆ, ਉਹਨੇ ਹਜੇ ਉਹ ਕਰਨਾ ਵਾ। ਮੈਂ ਕਿਹਾ ਜਿਹਨੂੰ ਤੋਂ ਤੁਸੀਂ ਪੈਸੇ ਲੈ ਲਿਆ ਤੇ ਮੈਂ ਕਿਹਾ ਉਹਦੇ ਬੰਦੇ ਉਹ ਬੰਦੇ ਨਾਲ ਮਿਲਾ ਦਿਓ ਮੈਨੂੰ।
ਉਹ ਪਤਾ ਦੇ ਦੋ, ਉਹਦਾ ਮਿਲਾ ਦੋ।
ਨਹੀਂ ਉਹ ਇਹ ਇੱਥੇ ਨਹੀਂ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਆ। ਮੈਂ ਕਿਹਾ ਮੇਰੀ ਭੈਣ ਇਸ ਪਿੰਡ ਵਿਆਹੀ ਆ, ਮੈਨੂੰ ਮੈਂ ਕਿਹਾ ਮੇਰੀ ਭੈਣ ਨੂੰ ਕੋਈ ਮਿਹਣਾ ਨਾ ਕੱਲ੍ਹ ਨੂੰ ਮਾਰੇ।
ਹੂੰ
ਮੈਂ ਪੰਜਾਹ ਹਜ਼ਾਰ ਰੁਪਇਆ ਭਾਜੀ ਉਹਨੂੰ ਦਿਆ ਪਿੰਡ ਦੇ ਬੰਦਿਆਂ ਦੇ ਸਾਹਮਣੇ। ਹਫ਼ਤਾ ਨਹੀਂ ਪਿਆ, ਭੋਗ ਹੋ ਗਿਆ ਮੁੰਡੇ ਦਾ ਤੇ ਭੋਗ ਤੋਂ ਬਾਅਦ ਮਤਲਬ ਕਿ ਦਸਾਂ ਕੁ ਦਿਨਾਂ ਬਾਅਦ ਪਿੰਡ ਦੀ ਸਰਪੰਚਾਇਤ ਨੇ ਮੈਨੂੰ ਫੋਨ ਲਾਇਆ ਕਿ ਭਾਜੀ ਇਹਨਾਂ ਨੂੰ ਇੱਕ ਰੁਪਇਆ ਨਾ ਦਿਓ ਹੁਣ।
ਹੂੰ ਹੂੰ
ਮੈਂ ਕਿਹਾ ਤੁਸੀਂ ਤਾਂ ਉਦੋਂ ਖੁਦ ਮੈਨੂੰ ਮਜਬੂਰ ਕਰਨ ਡਏ ਸੀ, ਹੁਣ ਕੀ ਗੱਲ ਆ? ਕਹਿੰਦਾ ਭਾਜੀ ਕੋਈ ਇਹਨਾਂ ਦਾ ਘਰ ਗਹਿਣੇ ਨਹੀਂ ਪਿਆ।
ਹੂੰ
ਸਾ- ਅਸੀਂ ਜਿਹੜਾ ਗੁਰਲਾਲ ਮੁੰਡਾ ਵਾ ਉਹਨੇ ਵੀ ਸਾਰਾ ਸਾਨੂੰ ਦੱਸਤਾ ਵਾ, ਸਾਰੇ ਰਿਪੋਰਟਾਂ ਅ, ਅ, ਦੂਜਾ ਵਿਖਾ ਦਿੱਤਾ ਸਾਨੂੰ, ਆ ਕੀ ਕਹਿੰਦੇ ਆ ਤੁਹਾਡੇ ਸਬੂਤ ਵਿਖਾਤੇ ਜਿਹੜੇ ਤੁਹਾਡੇ ਤੋਂ ਬਿੱਲ ਆਏ ਆ।
ਹੂੰ
ਠੀਕ ਹੈ ਜੀ, ਆਹ ਸੱਤ ਅੱਠ ਹਜ਼ਾਰ ਦੇ ਬਿੱਲ ਹੀ ਮੈਂ ਵੀ ਆਖਾਂ ਕਿਉਂਕਿ ਉਹ ਜਦ ਡੈਥ ਹੀ ਹੋ ਗਈ ਉਹਦੀ। ਤੇ ਕਹਿੰਦਾ ਕਿ ਨਹੀਂ ਆ ਪਰਿਵਾਰ ਵਾਲੇ ਗਲਤ ਆ। ਮੈਂ ਪੰਜਾਹ ਹਜ਼ਾਰ ਰੁਪਇਆ ਮੈਂ ਕਿਹਾ ਜਿਹੜਾ ਦੇਤਾ ਚਲੋ ਠੀਕ ਆ। ਜਦੋਂ ਭਾਜੀ ਮੈਂ ਪੰਜਾਹ ਹਜ਼ਾਰ ਰੁਪਇਆ ਪਰਿਵਾਰ ਨੂੰ ਦੇਣਾ ਸੀ ਨਾ, ਮੈਂ ਕਿਹਾ ਵੀਰ ਜੀ ਮੇਰੀ ਗੱਲ ਸੁਣੋ ਇੱਕ, ਮੈਂ ਕਿਹਾ ਇਹ ਸੇਵਾ ਦਾ ਪੈਸਾ ਜੇ, ਠੀਕ ਹੈ ਜੀ, ਮੈਂ ਕਿਹਾ ਇਹ ਤੁਸੀਂ ਲੋਕਾਂ ਦੇ ਮੂੰਹ ਚੋਂ ਖੋਹ ਕੇ ਆਪਦੇ ਮੂੰਹ 'ਚ ਪਾਉਣ ਲੱਗੇ ਜੀ ਜ਼ਹਿਰ ਜੇ, ਇਹ ਧਿਆਨ ਰੱਖਿਓ।
ਹਾਂ। ਹੂੰ
ਮੈਂ ਕਿਹਾ ਇਹਨਾਂ ਨੇ ਤੁਹਾਡਾ ਕੰਮ ਖਰਾਬ ਕਰਨਾ ਜੀ। ਮੈਂ ਜੇ ਮੈਂ ਇਹਦਾ ਗਲਤ ਵਰਤਦਾ ਵਰਤੋਂ ਕਰਦਾ ਵਾਂ ਨਾ ਤੇ ਰੱਬ ਨੇ ਮੇਰੇ ਚੋਂ ਵੀ ਕੱਢਣਾ ਵਾ।
ਹੂੰ
ਤੇ ਹੁਣ ਇਹ ਤੁਹਾਡੇ ਕੋਲ ਆ ਗਿਆ ਜੀ ਤੇ ਤੁਹਾਡੇ ਚੋਂ ਵੀ ਰੱਬ ਨੇ ਇਹਦਾ ਲੇਖਾ ਜੋਖਾ ਲੈਣਾ ਜੀ।
ਉਹ ਲੈਣਾ ਲੈਣਾ ਉਹਨੇ।
ਭਾਜੀ ਮਹੀਨੇ ਬਾਅਦ ਮੈਨੂੰ ਕੁੜੀ ਦੀ ਉਹ ਮੁੰਡੇ ਦੀ ਮਾਂ ਦਾ ਰੋਂਦੀ ਰੋਂਦੀ ਦਾ ਫੋਨ ਆਇਆ।
ਹੂੰ।
ਮੈਂ ਬਾਬੇ ਦੀਪ ਸਿੰਘ ਗੁਰਦੁਆਰੇ ਸਾਹਮਣੇ ਜੇ ਮੈਂ ਝੂਠ ਮਾਰਾਂ, ਮੈਨੂੰ ਮੈਂ ਮੈਨੂੰ ਕਹਿੰਦੀ ਪੁੱਤ ਇਹ ਦੂਜਾ ਦੀ ਪੰਚਾਇਤ ਨੇ ਵੀ ਕਹਿਤਾ ਵੀ ਨਹੀਂ ਤੁਸੀਂ ਇਹਨਾਂ ਨੂੰ ਪੈਸੇ ਨਹੀਂ ਦੇਣੇ।
ਨਹੀਂ ਨਹੀਂ, ਝੂਠ ਨਹੀਂ ਕਰਦਾ।
ਮੈਂ ਕਿਹਾ ਮਾਤਾ ਹਾਂ ਦੱਸ ਕੀ ਗੱਲ ਆ, ਹੁਣ ਕਾਹਤੋਂ ਰੋਂਦੀ ਆ? ਕਹਿੰਦੀ ਪੁੱਤ ਮੇਰਾ ਤੇਰਾ ਫ- ਅੰਕਲ ਵੀ ਬਿਮਾਰ ਪਿਆ ਵਾ, ਮੰਜੇ ਤੇ ਪਿਆ ਵਾ, ਤੇਰਾ ਵੱਡਾ ਵੀਰ ਵੀ ਮੰਜੇ ਤੇ ਪਿਆ ਵਾ ਤੇ ਮੈਂ ਵੀ ਮੰਜੇ ਤੇ ਪਈ, ਤਿੰਨੇ ਜਾਣੇ ਮੰਜੇ ਤੇ ਪਏ ਆ, ਸਾਨੂੰ ਕੋਈ ਪਾਣੀ ਪੁੱਛਣ ਵਾਲਾ ਨਹੀਂ ਹੈਗਾ।
ਹੂੰ।
ਤੇ ਮੈਂ ਕਿਹਾ ਮਾਤਾ ਜਿਹੜਾ ਸੇਵਾ ਦਾ ਪੈਸਾ ਸੀ ਉਹਨੇ ਫਿਰ ਕੰਮ ਤੇ ਕਰਨਾ ਹੀ ਕਰਨਾ ਸੀਗਾ।
ਉਹਨੇ ਤਾਂ ਕਰਨਾ ਹੀ ਕਰਨਾ ਹੈ।
ਹਾਂ ਮੈਂ ਮਾਤਾ ਹੁਣ ਨਹੀਂ ਮੈਂ ਕੁਛ ਵੀ ਕਰ ਸਕਦਾ ਕਿ ਮਦਦ ਕਰ ਸਕਦੀ।
ਸੇਵਾ ਦਾ ਪਿਆਰ
ਮੈਂ ਕਿਹਾ ਨਹੀਂ ਮਾਤਾ ਮੈਂ ਨਹੀਂ ਕੁਛ ਵੀ ਕਰ ਸਕਦਾ, ਇਹ ਤੁਹਾਡੇ ਪਿੰਡ ਦੀ ਗੱਲ ਜੀ।
ਹੂੰ।
ਚਲੋ ਧੰਨਵਾਦ ਤੁਹਾਡਾ, ਕਿਉਂਕਿ ਇਹ ਇਹ ਜਿਹੜਾ ਸੇਵਾ ਦਾ ਪੈਸਾ ਨਾ ਇਹ ਜ਼ਹਿਰ ਵਾ, ਮੈਂ ਖਾਊ ਮੈਨੂੰ ਲੜੂਗਾ।
ਕੋਈ ਗੱਲ ਨਹੀਂ ਬਾਬਾ ਜੀ, ਬਹੁਤ ਮਿਹਰਬਾਨੀ ਵੀਰ ਜੀ। ਹਾਂ।
ਜ- ਜਿਹੜਾ ਦੂਜਾ ਜ਼ਹਿਰ ਹੁੰਦਾ ਨਾ, ਕੋਈ ਆਪਾਂ ਦੁਕਾਨ ਤੋਂ ਜ਼ਹਿਰ ਲਿਆ ਕੇ ਪੀ ਲੈਂਦੇ ਆ, ਉਹਨੇ ਆਪਣੀ ਇਹੋ ਜ਼ਿੰਦਗੀ ਤਬਾਹ ਕਰਨੀ ਆ।
ਇਹੋ ਇਹੋ।
ਪਰ ਜਿਹੜਾ ਸੇਵਾ ਦਾ ਪੈਸਾ ਕਿਸੇ ਦਾ ਹੱਕ ਖਾਣਾ, ਠੀਕ ਹੈ ਜੀ, ਕਿਸੇ ਦਾ ਮਤਲਬ ਕਿ ਇਦਾਂ ਪੈਸੇ ਖਾਣੇ, ਕੁਝ ਵੀ ਲਾ ਲਓ, ਉਹ ਇਹੋ ਜਿਹਾ ਜ਼ਹਿਰ ਆ, ਉਹਨੇ ਆਹ ਜ਼ਿੰਦਗੀ ਤੇ ਤਬਾਹ ਕਰਨੀ ਕਰਨੀ, ਅਗਲੀਆਂ ਜ਼ਿੰਦਗੀਆਂ ਵੀ ਤਬਾਹ ਕਰਨੀਆਂ, ਅਗਲੇ ਜਨਮ ਵੀ ਤਬਾਹ ਕਰਨੇ ਆ, ਇਹਨੇ ਸਾਥ ਨਹੀਂ ਛੱਡਣਾ।
ਹੂੰ। ਅਗਲੀ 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 ਹਾਂਜੀ।
ਚਲੋ ਬਾਬੇ ਦੀਪ ਸਿੰਘ ਦੇ ਦਰ ਤੇ ਆਏ, ਇਹੋ ਅਰਦਾਸ ਕਰਿਓ ਕਿ ਮਹਾਰਾਜ ਇਮਾਨਦਾਰੀ ਦੇਵੇ। ਠੀਕ ਹੈ ਜੀ, ਚਲੋ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਸਤਿਕਾਰ ਦੇਣ ਲਈ। ਚੰਗਾ ਜੀ।
ਚਲੀਏ ਬਾਬਾ ਜੀ। ਸੇਵਾ ਵੀ ਬਾਬਾ ਜੀ ਬਹੁਤ ਤਗੜੀ ਹੈ ਨਾ।
ਹਾਂ, ਮੈਂ ਖਾਲਸਾ ਜੀ। ਹਾਂਜੀ, ਨਹੀਂ ਪਰ ਤੁਹਾਡੇ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਹੈ ਜੀ।
ਤੁਹਾਡੀ ਸੇਵਾ ਵੀ ਬਹੁਤ ਤਗੜੀ ਹੈ। ਨਹੀਂ ਨਹੀਂ ਨਹੀਂ, ਫਿਰ ਵੀ ਚਲੋ ਅੱਗੇ ਲੱਗਣ ਵਾਲਾ ਬੰਦਾ ਜਿਹੜਾ ਨਾ, ਉਹ ਬੜੀ ਤਗੜੀ ਗੱਲ ਹੁੰਦਾ ਜਿਹੜਾ ਟਾਈਮ ਕੱਢ ਕੇ ਨਾ।
ਤੇ ਹਾਂ, ਮੈਨੂੰ ਨਾ ਬਾਬੇ, ਮੈਂ ਸ਼ਹੀਦਾਂ ਸਿੰਘਾਂ ਦੇ ਦਰ ਤੇ ਖਲੋਤਾ, ਮੈਨੂੰ ਬਚਾਈ ਇਹਨਾਂ ਨੇ, ਕੋਹੜ ਹੋ ਗਿਆ ਸੀ।
ਅਗਲੇ ਦਾ ਘਰ ਘਰ ਟਾਈਮ ਨਹੀਂ ਲੱਗਣ ਦਿਆ।
ਬਾਬਾ ਜੀ, ਕੋਈ ਕਿਸੇ ਨੂੰ ਪਾਣੀ ਦਾ ਗਲਾਸ ਨਹੀਂ ਪੁੱਛਦਾ।
ਇੱਧਰ ਦੇਖੋ, ਇੱਧਰ ਦੇਖੋ, ਠੀਕ ਹੈ ਜੀ। ਮੇਰੇ ਕੀੜੇ ਪੈ ਗਏ ਸੀ, ਇੱਧਰ ਦੇਖੋ, ਆਹ ਮੇਰੇ ਵੀਡੀਓ ਵੀ ਹੈਗੀਆਂ ਮੇਰੀਆਂ। ਤੇ ਇਹਨਾਂ ਵੀਰਾਂ ਨੂੰ ਟੀਬੀ ਦੀ ਬਹੁਤ ਜ਼ਿਆਦਾ ਲਾਸਟ ਲਾਸਟ ਸਟੇਜ ਵਾਲੇ ਸੀਗੇ, ਤੇ ਅੱਜ ਨਾ ਇਹਦੀ ਦਵਾਈ ਚੱਲਦੀ, ਨਾ ਮੇਰੀ ਤੇ ਨਾ ਇਹਦੀ ਜੀ।
ਤਿੰਨੇ ਜਾਣੇ ਲਾਸਟ ਲਾਸਟ ਸਟੇਜ ਤੇ ਮੁੰਡਿਆਂ ਦੇ।
ਨਹੀਂ ਮਹਾਰਾਜ,
ਠੀਕ ਹੈ ਜੀ। ਤੇ ਹਾਂ, ਤੇ ਪੂਰੇ ਤੰਦਰੁਸਤ ਆ। ਠੀਕ ਹੈ ਜੀ। ਇਹ ਨਾ ਕਿ ਹਾਂ, ਬਸ ਇਹ ਅਰਦਾਸ ਕਰਿਓ ਕਿ ਰੱਬ ਸੇਵਾ ਨਾ
ਇਹ ਸੇਵਾ ਤੁਹਾਡੇ ਲੇਖੇ ਲਿਖੀ ਨਾ।
ਨਹੀਂ ਨਹੀਂ ਬਾਬਾ ਜੀ, ਬਹੁਤ ਮਿਹਰਬਾਨੀ।
ਤੋੜੇ ਨਾ। ਹਾਂ। हेलो।
जी सर।
हाँ जी, हाँ जी, बोलिए भाई साहब।
अ, बोल रहे हैं कि सर कि बात सही है, यही का है, बिहार का।
ओके। अच्छा अच्छा, आपके गांव का ही है जी?
हाँ हाँ हाँ, गाँव का है।
ओके।
तो मेन है कि जहाँ में कहाँ में है?
ये ना पंजाब में है तर अ, पंजाब में है, पंजाब में।
पंजाब। तो पंजाब में है ना, तो उनका थोड़ा सा दिमाग जो माइंड है ना, कुछ डिस्टर्ब है।
हाँ जी।
और पंजाब में उनका बाल बच्चा सब रहता है, फैमिली पूरा।
ओके, डिस्टर्ब है। ओके।
हाँ, तो फैमिली पूरा रहता है, तो आपको कल सुबह सात बजे उसको बाल बच्चा का नंबर दे देंगे, उसको आप फोन करके बोल दीजिएगा कि इस जगह पर है, अपना ले जाओ।
हाँ, ठीक है, ठीक है। ये तो मेरे को बोल रहा था, मेरे को बोल रहा था कि मेरे को बीस साल हो गया आ, अपनी फैमिली से अलग हुए को, मेरा ना तो मेरी शादी हुई है, ना मेरे बच्चे हैं, ना मेरा कोई भाई बहन है।
ठीक है। नहीं नहीं, बाल बाल बच्चा है, पूरा फैमिली रहता है हुए पंजाब में।
ओके।
हाँ, पंजाब में ही काम करता है सब।
बहुत बहुत धन्यवाद भाई साहब आपका।
हाँ हाँ, तो पंजाब का वो।
ये तो ना लवारसों की तरह ये बहुत स- पाकिस्तान के बॉर्डर के पास पड़ता है ये गांव, मतलब सिर्फ चार पाँच किलोमीटर है पाकिस्तान के बॉर्डर से।
हाँ, <coughs> तो मेरा नंबर कैसे मिला सर?
ठीक। <laughs> आपके ना न- नंबर, आपका नंबर, आपकी पंचायत का, सभी पंचायत के मेंबर का नंबर आपका नेट पे अपलोड है।
ओ हाँ, समझ, हाँ ठीक।
मैंने आ, क्योंकि हमारा अनाथ आश्रम है ना, मेरे को ऐसे आ, नंबर निकालने आते हैं। मैंने आ, इससे गांव पूछा, इसने बता दिया, मैंने सर्च लगाकर आपका नंबर निकाल दिया।
हाँ हाँ हाँ, ठीक ठीक है।
हाँ, बहुत बहुत धन्यवाद। पहले मैं सरपंच साहब को लगाया, आ, सेक्रेटरी को लगाया, किसी ने नहीं उठाया, फिर आपको लगाया, तो आपका बहुत बहुत धन्यवाद कि आपने फ़ोन उठा लिया।
कल सुबह ठीक। हाँ। हम्म, ठीक ठीक ठीक।
हाँ, कोई बात नहीं, मैं ना आप अपने अनाथ आश्रम का आपको आ, लिंक भी भेजूंगा, वहाँ पे भी देख लेना और इसकी वीडियो भी मैं डा- हाँ, ये तो बोल रहा था कि मेरे को किसी ने गुलाम बनाया है अपने घर में, पंजाबी ने किसी ने, ये तो ऐसे बोल रहा था मेरे को।
ठीक। अच्छा। हाँ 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 ठीक। नहीं नहीं, थोड़ा सा माइंड डिस्टर्ब है।
ओके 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 जी। हाँ, सुबह ऐसे करना मेरे को ना व्हाट्सएप पे, क्योंकि मैं ना थोड़ा सा लेट फ़ोन ऑन करता हूँ।
अरे वो हो जाएगा, वो हो जाएगा, हम बैठल बैठा सब काम कर देंगे।
हाँ। हाँ, बहुत बहुत धन्यवाद भाई साहब, बहुत बहुत धन्यवाद आपका।
वो कहने है, ठीक। हमको घर से वो तीन किलोमीटर दूर का है वो हमदे जो है ना, हाँ, दूरी का है।
ओ, ओके ओके, तीन किलोमीटर दूर का है। और आपके पंजाब से अ, बिहार से कब के आए आए हैं जी? हाँ, मैं मैं पूछ रहा हूँ कि बिहार से कब, कितना टाइम हुआ इनको पंजाब आए को?
हेलो, वो बहुत दिन से उनका पूरा फैमिली जो बाल बच्चा है ना, पूरा पंजाबे में रहते हैं और काम धंधा हुए कंपनी फैक्ट्री में करते हैं, हुए रहते हैं।
हाँ जी। ओके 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 भाई साहब, मेरे पास ना बिहार के और भी केसेस हैं, मैं उनकी भी आपको भेजूंगा, उनके गांव का नाम, एड्रेस भी भेजूंगा, अगर आप उसकी।
हाँ ठीक है, भेज दीजिए, हो जाएगा, कोई दिक्कत नहीं है।
बहुत बहुत धन्यवाद भाई साहब आपका।
ठीक।
Okay okay. ਹਾਂਜੀ ਅ, ਸੰਗਤ ਜੀ, ਜਿੱਦਾਂ ਤੁਸੀਂ ਰਿਕਾਰਡਿੰਗ ਸੁਣੀ ਲਈ ਆ ਕਿ ਇਹ ਇਹਨਾਂ ਦੇ ਪਿੰਡ ਪਿੰਡ ਤੋਂ ਸੀਗੇ, ਅ, ਪੰਚਾਇਤ ਮੈਂਬਰ ਸੀਗੇ। ਚਲੋ ਮੈਂ ਨੈਟ ਤੋਂ ਐਡਰੈਸ ਕੱਢ ਕੇ ਉਹਨਾਂ ਨੂੰ ਫੋਨ ਲਾਇਆ, ਉਹ ਦੱਸ ਰਿਹਾ ਕਿ ਇਹ ਦਿਮਾਗੀ ਥੋੜ੍ਹਾ ਜਿਹਾ ਅਪਸੈਟ ਵਾ, ਅ, ਪਰਿਵਾਰ ਇਹਨਾਂ ਦਾ ਹੈਗਾ ਵਾ, ਇਹਦੇ ਬਾਲ ਬੱਚੇ ਹੈਗੇ ਆ, ਪਰ ਇਹ ਕਹਿੰਦਾ ਸੀਗਾ ਕਿ ਮੇਰਾ ਬਾਲ ਬੱਚਾ ਨਹੀਂ ਹੈਗਾ। तो आप तो बोल रहे थे कि मेरा परिवार नहीं है, आप पहले तो बोला था नहीं है, झूठ बोला था। ਉਹ ਅ, ਇਨ- ਇਹਨਾਂ ਦਾ ਜਿਹੜਾ ਪਿੰਡ ਦਾ ਵੀਰ ਵਾ, ਉਹ ਕਹਿੰਦਾ ਵਾ ਕਿ ਦਿਮਾਗੀ ਥੋੜ੍ਹਾ ਜਿਹਾ ਇਹ ਅਪਸੈਟ ਵਾ। ਚਲੋ ਵਾਹਿਗੁਰੂ ਮਿਹਰ ਕਰੇ ਤੇ ਧੰਨਵਾਦ ਕਰਦਾ ਮੈਂ ਇਹਨਾਂ ਵੀਰਾਂ ਦਾ। ਅ, ਪਿੰਡ ਮਾੜੀ ਮੇਘੇ ਤੋਂ, ਜ਼ਿਲ੍ਹਾ ਤਰਨਤਾਰਨ ਪੈਂਦਾ, ਬਾਬਾ ਦੀਪ ਸਿੰਘ ਦੇ ਗੁਰਦੁਆਰੇ ਸਾਹਮਣੇ ਖੜ੍ਹੇ ਆ। ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੇ ਅ, ਸਰਮੋਰ ਹੋਏ ਆ ਤੇ ਉਹਨਾਂ ਦੇ ਅੱਜ ਚਰਨਾਂ ਦੇ ਵਿੱਚ ਆਏ ਸੀਗੇ ਤੇ ਬਾਬਾ ਦੀਪ ਸਿੰਘ ਸ਼ਹੀਦਾਂ ਸਿੰਘਾਂ ਨੇ ਇੱਕ ਸੇਵਾ ਦਾ ਅੱਜ ਇੱਕ ਮੌਕਾ ਦਿੱਤਾ। ਚਲੋ ਬਾਬਾ ਦੀਪ ਸਿੰਘ ਨੂੰ ਦੇ ਮਨ ਨੂੰ ਸੇਵਾ ਭਾਵੇ ਤੇ ਇੱਦਾਂ ਹੀ ਸੇਵਾ ਅ, ਮਨੁੱਖਤਾ ਦੀ ਕਰਨ ਦੇ ਸਾਨੂੰ ਭਰਾਵਾਂ ਨੂੰ, ਮੋਹਨ ਵੀਰ ਨੂੰ, ਮੇਰੀ ਸਾਰੀ ਟੀਮ ਨੂੰ, ਅ, ਗੁਰਲਾਲ ਵੀਰ ਨੂੰ, ਹੀਰੇ ਵੀਰ ਨੂੰ, ਅ, ਸਿਮਰਨ ਵੀਰ ਨੂੰ, ਅ, ਮੇਰੇ ਨਾਲ ਜਿਹੜੇ ਆ ਹੁੰਦੇ ਆ ਵੀਰ ਜਿਵੇਂ ਸਰਵਣ ਵੀਰ ਆ, ਉਹਨਾਂ ਸਾਰਿਆਂ ਨੂੰ ਰੱਬ ਅ, ਤੰਦਰੁਸਤੀ ਦੇਵੇ ਤੇ ਇੱਦਾਂ ਹੀ ਮੇਰੇ ਨਾਲ ਸੇਵਾ ਕਰਨ ਦਾ ਬਲ ਬਖਸ਼ਣ, ਕਿਉਂਕਿ ਇਹਨਾਂ ਦੇ ਸਹਾਰੇ ਆਪਾਂ ਚੱਲਦੇ ਹਾਂ। ਤੇ ਹੁਣ ਇਹਦਾ ਸਵੇਰੇ ਜਦੋਂ ਪਰਿਵਾਰ ਨਾਲ ਗੱਲ ਕਰਾਂਗੇ ਤੇ ਹੋ ਸਕਦਾ ਕਿ ਆਪਣੇ ਆਸ਼ਰਮ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਤੇ ਬਾਪੂ ਜੀ ਉਹਨਾਂ ਦੇ ਹਵਾਲੇ ਕਰਾਂਗੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।